ਸਭ ਤੋਂ ਪਹਿਲਾਂ ਸਾਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅਰਜ਼ ਕਰਦਾ ਜੀ। ਤੇ ਦੋਸਤੋ, ਅੱਜ ਵਾਲੀ ਜਿਹੜੀ ਵੀਡੀਓ ਬਣਾਉਣੀ ਬਹੁਤ ਲਾਜ਼ਮੀ ਸੀ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ Amritpal singh ਨੂੰ, ਭਾਈ Amritpal singh ਜੀ ਨੂੰ ਜਿਹੜਾ ਚੋਣ ਨਿਸ਼ਾਨ ਮਿਲਿਆ ਮਾਈਕ। ਤੇ ਇਹ ਕਹਿੰਦੇ, ਮੈਂ ਇੱਥੋਂ ਗੱਲ ਸ਼ੁਰੂ ਕਰਦਾ ਕਿ ਦੇਖੋ ਸੱਚ, ਜਿਹੜਾ ਬੰਦਾ ਸੱਚ ਲਈ ਲੜਦਾ, ਜਿਹਦੇ ਅੰਦਰ ਸੱਚ ਦੇ ਤੇ ਪਹਿਰਾ ਦਿੰਦਾ ਹਨਾ, ਉਹਦਾ ਫਿਰ ਮਾਲਕ ਵੀ ਹਾਜ਼ਰ ਨਾਜ਼ਰ ਹੋ ਜਾਂਦਾ ਤੇ ਮਾਲਕ ਆਪ ਬਾਂਹ ਫੜਦਾ। ਇਹ ਚੋਣ ਨਿਸ਼ਾਨ ਮਿਲਿਆ ਤੇ ਇਹ ਜਿੱਤ ਦਾ ਕਾਰਨ ਆ। ਚੋਣ ਨਿਸ਼ਾਨ ਦਾ ਨਾਮ ਆ ਮਾਈਕ। ਇਹ ਮਾਈਕ ਦੀ ਨਿੱਕੀ ਜਿਹੀ ਉਦਾਹਰਨ ਦੇ ਦਿੰਨਾ ਕਿ ਜਦੋਂ ਪਿੱਛੇ ਲੈ ਕੇ ਚੱਲਦਾ, ਪਿਛਲੇ ਦੌਰ 'ਚ ਲੈ ਕੇ ਚੱਲਦਾ, ਪਿਛਲੇ ਜ਼ਮਾਨੇ ਦੀ ਗੱਲ ਕਰਦਾ, ਜਦੋਂ ਪਿੰਡ ਦੇ ਵਿੱਚ ਇਹ ਚੌਂਕੀਦਾਰ ਪਹਿਰਾ ਦਿੰਦਾ ਸੀ ਤੇ ਉਹ ਜਾਗਦੇ ਰਹੋ ਦਾ ਢੰਡੋਰਾ ਜਿਹੜਾ ਵਾ ਉਹ ਪਿੱਟਦਾ ਹੁੰਦਾ ਸੀ, ਉਹਦੇ ਗਲ ਦੇ ਵਿੱਚ ਪੀਪਾ ਜਾਂ ਕੁਛ ਵੀ, ਉਹ ਕਹਿੰਦਾ ਹੁੰਦਾ ਸੀ, "ਸੁਣੋ, ਸੁਣੋ", ਜਾਂ ਜੇ ਕੋਈ ਪੰਚਾਇਤ ਇਕੱਠੀ ਹੋਣੀ ਹੈ ਤੇ ਉਹਦੇ ਵਾਸਤੇ ਉਹ ਹੋਕਾ ਦਿੰਦਾ ਹੁੰਦਾ ਸੀ। ਜ਼ਮਾਨਾ ਬਦਲ ਗਿਆ, ਮਾਈਕ ਆ ਗਿਆ ਤੇ ਹੁਣ ਮਾਈਕ ਰਾਹੀਂ ਇਹ ਸਾਰਿਆਂ ਨੂੰ ਜਾਗਰੂਕ ਕਰਦੇ ਹਾਂ ਆਪਾਂ, ਹਨਾ। ਮਾਈਕ ਰਾਹੀਂ ਜੇ ਸਾਰੇ ਪਿੰਡ ਨੂੰ ਸੁਣਾਉਣੀ ਆ ਗੱਲ ਤੇ ਆਪਾਂ ਮਾਈਕ ਰਾਹੀਂ ਬੋਲਦੇ ਹਾਂ। ਹੁਣ ਸਾਡੇ ਪਿੰਡ ਜਿਹੜਾ ਗ੍ਰੰਥੀ ਸਾਹਿਬ ਆ, ਗ੍ਰੰਥੀ ਸਿੰਘ ਆ ਜਿਹੜਾ, ਉਹ ਸਵੇਰੇ 4 ਵਜੇ ਜਦੋਂ ਅੰਮ੍ਰਿਤ ਵੇਲੇ ਉੱਠਦਾ ਤਾਂ ਉਹ ਸਾਰੇ ਪਿੰਡ ਨੂੰ ਹੋਕਾ ਦਿੰਦਾ, ਇੱਕ ਮਾਈਕ ਰਾਹੀਂ ਹੋਕਾ ਦਿੰਦਾ ਕਿ ਉੱਠੋ ਸਾਧ ਸੰਗਤ, ਅੰਮ੍ਰਿਤ ਵੇਲਾ ਹੋ ਚੁੱਕਾ ਤੇ ਉੱਠ ਕੇ ਜਿਹੜੇ ਆ ਵੀ ਤੁਸੀਂ ਇਸ਼ਨਾਨ ਪਾਣੀ ਕਰੋ, ਨਾਮ ਜਪੋ, ਅੰਮ੍ਰਿਤ ਵੇਲਾ ਹੋ ਗਿਆ। ਸੋ ਮਾਈਕ ਆ ਜਿਹੜਾ ਚੋਣ ਨਿਸ਼ਾਨ ਭਾਈ ਸਾਹਿਬ ਨੂੰ ਮਿਲਿਆ, ਮਾਈਕ ਦਾ ਨਾਮ ਆ ਕਿ ਇਹ ਜਾਗਰੂਕ ਕਰਨਾ, ਲੋਕਾਂ ਨੂੰ ਜਗਾਉਣਾ। ਇਹ ਮਾਈਕ ਦਾ ਮੈਂ ਆਪਣੇ ਵੱਲੋਂ ਉਦਾਹਰਨ ਦੇ ਰਿਹਾ। ਮਾਈਕ ਦਾ ਮਤਲਬ ਹੈ ਲੋਕਾਂ ਨੂੰ ਜਗਾਉਣਾ, ਸੰਗਤ ਨੂੰ, ਸਾਰਿਆਂ ਨੂੰ ਜਗਾਉਣਾ, ਹਨਾ, ਮਾਈਕ ਦਾ ਮਤਲਬ ਆ। ਤੇ ਬਹੁਤ ਵਧੀਆ ਚੋਣ ਨਿਸ਼ਾਨ ਮਿਲਿਆ ਭਾਈ ਸਾਹਿਬ ਨੂੰ ਤੇ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਵੱਧ ਚੜ੍ਹ ਕੇ ਭਾਈ ਸਾਹਿਬ ਦੀ ਸਪੋਰਟ ਕਰੋ ਤੇ ਵੱਧ ਚੜ੍ਹ ਕੇ ਭਾਈ ਸਾਹਿਬ ਦੀ ਜਿਹੜੇ ਆ ਆਪਾਂ ਵੱਡੀ ਲੀਡ ਦੇ ਨਾਲ ਜਿਤਾਈਏ ਭਾਈ ਸਾਹਿਬ ਨੂੰ। ਤੇ ਬਸ ਇੰਨੀ ਕੁ ਬੇਨਤੀ ਕਰਨੀ ਸੀ, ਮਾਈਕ ਦਾ ਮਤਲਬ ਤੁਹਾਨੂੰ ਦੱਸਣਾ ਸੀ। ਮੇਰੇ ਹਿਸਾਬ ਨਾਲ ਇਹ ਮਤਲਬ ਆ ਕਿ ਲੋਕਾਂ ਨੂੰ ਜਗਾਉਣਾ। ਤੇ ਬਾਕੀ ਤੁਸੀਂ ਦੱਸ ਸਕਦੇ ਹੋ ਕਿ ਕੀ ਹੈ, ਮੈਂ ਗਲਤ ਆ ਜਾਂ ਸਹੀ ਆ। ਤੇ ਬਾਕੀ ਮਿਲਦੇ ਆ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।